ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ ਜੀ। ਲਓ ਵੀ ਸੱਜਣੋ, ਜਿਹੜੇ ਭਰਾ ਆਪਣੇ ਚੈਨਲ ਤੇ ਅੱਜ ਨਵੇਂ ਜੁੜੇ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook page ਨੂੰ ਫੋਲੋ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਵਧੀਆ ਚੰਗੀਆਂ ਬਰੀਡ ਵਾਲੀਆਂ ਵੱਛੀਆਂ ਵਿਖਾਉਂਗਾ। ਅੱਜ ਆਪਾਂ ਪਹੁੰਚੇ ਹਾਂ ਕੁਲਵਿੰਦਰ ਘੋਲਗੇ ਕੋਲੇ, ਪਿੰਡ ਘੋਲੀਆ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਈ ਨੂੰ ਪੈਂਦੀ ਹੈ ਨਿਹਾਲ ਸਿੰਘ ਵਾਲਾ। ਤੇ ਪੂਰੀਆਂ ਬਰੀਡ ਵਾਲੀਆਂ ਵੱਛੀਆਂ, ਤੇ ਵੀਡੀਓ ਦੇ ਵਿੱਚ ਆਪਣੇ ਨਾਲ ਐਂਡ ਤੱਕ ਜੁੜੇ ਰਹੋ। ਵੀਡੀਓ ਦੇ ਵਿੱਚ ਹੀ ਆਪਾਂ ਮੁੱਲ ਕਰਾਵਾਂਗੇ, ਮੁੱਲ ਬਿਲਕੁਲ ਵੀਰ ਦੇ ਜੈਨੂਅਨ ਹੁੰਦੇ ਆ ਤੇ ਵੱਛੀਆਂ ਪੂਰੀਆਂ ਚੰਗੀਆਂ ਵੱਛੀਆਂ। ਤੇ ਬਾਕੀ ਸਾਰੀ ਡਿਟੇਲ ਆਪਾਂ ਵੀਰ ਦੇ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕਿੰਨੇ ਨਗ ਆ ਤੇ ਕਿਹੜੇ ਸੀਮਨਾਂ ਦੀਆਂ ਇਹ ਤੇ ਕੀ ਇਹਨਾਂ ਦੀ ਗੱਲਬਾਤ ਆ। ਕਰਾਉਣੇ ਵੀਰ ਦੇ ਨਾਲ ਗੱਲਬਾਤ, ਵੀਡੀਓ ਦੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਬਹੁਤ ਵਧੀਆ, ਚੜ੍ਹਦੀ ਕਲਾ।
ਵੀਰੇ, ਆਪਣਾ ਐਡਰੈਸ ਕਨਫਰਮ ਕਰ ਦੇ।
ਨਾਮ ਹੈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਹਾਂ,
ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ, ਦੁੰਨੇ ਕੇ ਮਾਣੂਕੇ।
ਠੀਕ ਹੈ,
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ ਜੀ।
ਠੀਕ ਹੈ। ਲਓ ਵੀ ਸੱਜਣੋ, ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ ਤੇ ਬਾਈ ਨੇ ਕਨਫਰਮ ਕਰਤਾ ਐਡਰੈਸ। ਤੇ ਹੁਣ ਪੁੱਛਦੇ ਆਪਾਂ ਫਿਰ ਕਿੰਨੇ ਨਗ ਆ ਵੀਰੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ?
ਅੱਠ ਨਾਗ ਆ ਜੀ ਆਪਣੇ ਕੋਲ, ਸੱਤ ਐਚ ਐਫ ਆ, ਇੱਕ ਜਰਸੀ ਆ।
ਅੱਠ ਨਗ ਆ, ਹਨਾ? ਠੀਕ ਹੈ, ਇੱਕ ਜਰਸੀ ਆ ਗਈ।
ਹਾਂਜੀ, ਇਹ ਸਾਰੀਆਂ ਦੰਦੋਂ ਖੀਰੀਆਂ ਮਿਲਣਗੀਆਂ, ਚਾਰ ਚਾਰ ਹੀ ਥਣ ਮਿਲਣਗੇ, ਚਾਰ ਚਾਰ।
ਫਿਰ ਕਿੱਧਰਲੇ ਪਾਸੇ ਆਪਾਂ ਕਰ ਲਈਏ ਸ਼ੁਰੂ? ਠੀਕ ਹੈ, ਦੰਦੋਂ ਖੀਰੀਆਂ ਤੇ ਥਣ ਚਾਰ ਚਾਰ ਹੀ ਹੋਣਗੇ, ਗਾਰੰਟੀ ਹੋਊਗੀ ਇਸ ਗੱਲ ਦੀ, ਹਨਾ?
ਹਾਂਜੀ ਹਾਂਜੀ, ਗਾਰੰਟੀ ਪੂਰੀ ਆਪਣੀ। ਹਾਂਜੀ, ਤੇ ਬਾਕੀ ਮਦਰ ਮਿਲਕ ਬਹੁਤ ਚੰਗੇ ਵੱਛੀਆਂ ਦੀ ਇੱਥੋਂ ਆਪਾਂ ਬਲੈਕ ਤੋਂ ਸਟਾਰਟ ਕਰਦੇ ਹਾਂ।
ਠੀਕ ਹੈ, ਫਿਰ ਕਿੱਧਰਲੇ ਪਾਸੇ ਕਰ ਲਈ? ਠੀਕ ਹੈ, ਆ ਬਲੈਕ ਕਲਰ ਵਾਲੀ ਵੱਛੀ ਜਿਹੜੀ ਕਾਲੇ ਰੰਗ ਦੀ, ਇਹਦੀ ਦੱਸੋ ਕੀ ਡਿਟੇਲ ਆ ਵੀਰੇ?
ਹਾਂਜੀ, ਇਹ ਬਈ ਹੈਗੇ ਸਾਲ, ਇੱਕ ਸਾਲ ਉਮਰ ਆ ਵੱਛੀ ਦੀ।
ਠੀਕ ਹੈ, ਇੱਕ ਸਾਲ ਦੀ ਬਾਰਾਂ ਮਹੀਨਿਆਂ ਦੀ ਜਾਣੀ ਕਿ ਉਮਰ ਆ।
ਹਾਂਜੀ,
ਠੀਕ ਹੈ, ਬਹੁਤ ਵਧੀਆ ਕੱਦ ਕਾਠ ਆ ਵੱਛੀ ਦਾ ਤੇ ਨਖਰਾ ਨੁਖਰਾ ਨਾ ਸੱਜਣੋ ਪੂਰਾ ਹੱਥ। ਤੇ ਫਿਰ ਬਈ ਇਹਦਾ ਪਤਾ ਕੋਈ ਕਿਹੜੇ ਸੀਮਨ ਦੀ ਆਪ ਇਹ?
ਇਹ ਡੈਨਮਾਰਕ ਤੇ ਏ ਬੀ ਐਸ ਦੇ ਸੀਮਨ ਦੀਆਂ ਵੱਛੀਆਂ, ਜਿਹੜੀਆਂ ਦਾ ਪਤਾ ਆਪਾਂ ਜਿਹੜਾ ਬੰਦਾ ਸੌਦਾ ਕਰੂਗਾ ਆਪਾਂ ਉਹਨੂੰ ਡਿਟੇਲ ਦੇ ਦਾਂਗੇ।
ਠੀਕ ਠੀਕ ਹੈ, ਉਹਨੂੰ ਸਾਰੀ ਡਿਟੇਲ ਦਿੱਤੀ ਜਾਊਗੀ।
ਹਾਂਜੀ ਹਾਂਜੀ
ਡੈਨਮਾਰਕ ਤੇ ਏ ਬੀ ਐਸ ਦੇ ਸੀਮਨਾਂ ਦੀਆਂ ਵੱਛੀਆਂ, ਤੇ ਜਿਹੜੀ ਵੱਛੀ ਬਾਈ ਕਹਿੰਦਾ ਵੀ ਕੋਈ ਖਰੀਦੂਗਾ ਉਹਦੀ ਆਪਾਂ ਡਿਟੇਲ ਦੇ ਦਾਂਗੇ। ਤੇ ਸੱਜਣੋ ਪਹਿਲਾਂ ਵੱਛੀ ਦੀ ਚਮਕ ਦਮਕ ਦੇਖੋ। ਤੇ ਕੁਲਵਿੰਦਰ ਫਿਰ ਇਹਦੀ ਮਦਰ ਰਿਕਾਰਡ ਇਹਦਾ ਕੋਈ?
ਹਾਂਜੀ, ਇਹ ਪੈਂਤੀ ਲੀਟਰ ਆਈ ਮਦਰ ਮਿਲਕ, ਫਾਰਮ ਵਾਲੀਆਂ ਵੱਛੀਆਂ ਜੀ।
ਠੀਕ ਆ, ਫਾਰਮ ਵਾਲੀਆਂ ਫਿਰ ਵੱਛੀਆਂ, ਤੇ ਵੱਛੀ ਦੀ ਬਰੀਡ ਬਹੁਤ ਆ, ਇਕੱਲਾ ਬਲੈਕ ਕਲਰ ਹੀ ਆ।
ਆਹ ਦੰਦ ਦਿਖਾ ਦਿਓ।
ਦੇਖੋ ਹਾਂ, ਦੰਦੋਂ ਵੀ ਖੀਰੀ ਹੈ। ਠੀਕ ਆ ਵੀਰੇ, ਕੱਚੀ ਖੀਰੀ ਆ, ਵਿਰਲ ਵੀ ਨਹੀਂ ਪਾਈ ਵੱਛੀ ਨੇ ਤੇ ਬਹੁਤ ਸੋਹਣਾ ਕੱਦ ਕਾਠ ਆ ਤੇ ਸੀਮਨ ਲੈਣ ਦੇ ਕਾਬਲ ਆ ਬਿਲਕੁਲ।
ਹਾਂ, ਝੋਲੀ ਦਿਖਾ ਦਿਓ ਚਾਰੇ।
ਐ ਥਣ ਚਾਰ ਹੀ ਤੇ ਮੋਟੇ ਮੋਟੇ ਥਣ ਆ, ਪੂਰੀ ਵਿਰਲ ਤੇ ਤੇ ਚਮਕ ਦਮਕ ਤੇ ਵਜਨ ਵੱਛੀ ਦਾ ਮੈਂ ਕਿਹਾ ਜੀ ਕਿਆ ਬਾਤਾਂ ਹੀ ਆ, ਬਾ ਕਮਾਲ ਹੈ।
ਹਾਂ,
ਤੇ ਨਖਰਾ ਨੁਖਰਾ ਨਾ ਵੱਛੀ ਦਾ ਬਹੁਤ ਸੋਹਣਾ, ਚੰਗੀ ਬਰੀਡ ਵਾਲੀ ਬੋਦੀ ਵਾਲੀ ਵੱਛੀ ਆ ਗਈ ਤੇ ਸੋਹਣਾ ਕੱਦ ਕਾਠ ਆ। ਤੇ ਜੇ ਆਪਾਂ ਗੱਲ ਕਰਕੇ ਸੱਜਣੋ ਲੈਗ ਸਕੋਰ ਦੀ, ਇੱਥੇ ਖੜਨੀ ਖੁੜਨੀ ਦੇਖੋ ਵੱਛੀ ਦੀ ਖੜਨੀ, ਐ ਮੈਂ ਕਿਹਾ ਵੀ ਕੋਕੇ ਜਿਹੜੇ ਪਏ ਆ, ਬਹੁਤ ਸੋਹਣੀ ਚੰਗੀ ਵੱਛੀ ਆ। ਤੇ ਬਾਈ ਫਿਰ ਕੁਲਵਿੰਦਰ ਇਹਨਾਂ ਦੇ ਰੇਟ ਇਕੱਠੀਆਂ ਦੇ ਕਰ ਦਾਂਗੇ, ਹਨਾ?
ਰੇਟ ਆਪਾਂ ਇਕੱਠਿਆਂ ਦਾ ਹੀ ਕਰ ਦਿਆਂਗੇ ਜੀ।
ਠੀਕ ਆ, ਉੱਪਰੋਂ ਬਿਲਕੁਲ ਨਾ ਜਿਹੜਾ ਬਾਡੀ ਆਹ ਬਾਡੀ ਬਣਤਰ ਇਹਦੀ ਵੱਛੀ ਦੀ ਬਹੁਤ ਸੋਹਣੀ ਹੈ ਤੇ ਪਿੱਠ ਪੁੜਿਆਂ ਦੀ ਬਣਾਵਟ ਚੰਗੀ ਹੈ, ਸੋਹਣੀ ਵੈੜ ਤਿਆਰ ਹੋਊਗੀ। ਤੇ ਇਹ ਹੈਗੀ ਜੀ ਪਹਿਲੇ ਨੰਬਰ ਤੇ। ਤੇ ਦੋ ਨੰਬਰ ਤੇ ਜਿਹੜੀ ਵੱਛੀ ਵਿਖਾਉਣੀ ਹੈ, ਇਹ ਵੀ ਪੂਰੀ ਬਰੀਡ ਵਾਲੀ ਹੈ।
ਇਹ ਕਿੰਨੀ ਉਮਰ ਹੈ ਜੀ ਕੁਲਵਿੰਦਰ ਬਾਈ?
ਇਹ ਬਈ ਹੈਗੀ ਆ ਤਕਰੀਬਨ ਚੌਦਾਂ ਕੁ ਮਹੀਨੇ ਉਮਰ।
ਚੌਦਾਂ ਮਹੀਨੇ ਉਮਰ ਆ ਗਈ, ਦੰਦੋਂ ਇਹ ਵੀ ਖੀਰੀ ਆ।
ਖੀਰੀ ਆ ਜੀ, ਖੀਰੀ।
ਠੀਕ ਆ, ਸੋਹਣਾ ਰੰਗ ਪ੍ਰਿੰਟ ਆ ਗਿਆ ਵੱਛੀ ਦਾ ਤੇ ਕੱਦ ਕਾਠ ਵੀ ਪੂਰਾ ਫੁੱਲ ਸਾਈਜ਼ ਆ ਤੇ ਚਾਰ ਹੀ ਥਣ ਆ, ਵਾਧੂ ਫੋੜ ਛੰਗ ਹੈ ਨਹੀਂ। ਤੇ ਰੰਗ ਪ੍ਰਿੰਟ ਤੇ ਵੱਛੀ ਦੀ ਬਰੀਡ ਦੇਖੋ ਜੀ, ਐ ਮੈਂ ਕਿਹਾ ਵੀ ਬੋਦੀ ਵਾਲੀ ਵੱਛੀ ਹੈ ਤੇ ਨਿੱਕਾ ਕੰਨ ਗੋਲ ਤੇ ਕਿਆ ਬਾਤਾਂ ਹੀ ਆ, ਛੋਟਾ ਫੇਸ ਆ। ਰੋਕੀ ਮੜੇ, ਆਪਾਂ ਥਣ ਝੋਲੀ ਕਰਾ ਦਈਏ ਚੈੱਕ। ਤੇ ਚਾਰ ਹੀ ਥਣ ਆ ਸੱਜਣੋ। ਲਓ ਵੀ ਪੂਰੀ ਬਿੱਥੀ ਦੇ ਥਣ ਲੱਗੇ ਆ, ਚਾਰ ਚਾਰ ਥਣਾਂ ਦੀ ਤੇ ਦੰਦਾਂ ਦੰਦੋਂ ਖੀਰੀਆਂ, ਗਰੰਟੀ ਹੋਊਗੀ ਬਾਈ ਕਹਿੰਦਾ। ਬਾਕੀ ਆਪਾਂ ਵੀਡੀਓ ਦੇ ਵਿੱਚ ਹੀ ਚੈੱਕ ਕਰਾ ਦਿੰਦੇ ਆ। ਠੀਕ ਹੈ ਜੀ, ਬਿਰਲ ਵੀ ਨਹੀਂ ਬਾਈ ਵੱਛੀ ਨੇ ਤੇ ਕੱਦ ਕਾਠ ਨਾ ਵੱਡੀਆਂ ਗਾਵਾਂ ਵਰਗਾ ਹੈ ਨਾ ਬਾਈ, ਬਹੁਤ ਵੱਡਾ ਕੱਦ ਕਾਠ ਆ ਵੱਛੀ ਦਾ।
ਹਾਂਜੀ ਹਾਂ,
ਤੇ ਬਸ ਥੋੜੀ ਜਿਹੀ ਵੱਛੀ ਨੂੰ ਕੇਅਰ ਦੀ ਲੋੜ ਹੈ।
ਪੂਰੀ ਫੁੱਲ ਹਾਈਟ ਵਾਲੀ ਵੱਛੀ ਆ, ਚੈੱਕ ਕਰ ਲਓ ਭਰਾ, ਦੇਖ ਲਓ।
ਤੇ ਹਾਂ, ਤੇ ਫੁੱਲ ਹਾਈਟ ਤੇ ਫੁੱਲ ਲੈਂਥ ਤੇ ਜਿਹੜੇ ਹਿਸਾਬ ਨਾਲ ਵੱਛੀ ਦਾ ਕੱਦ ਕਾਠ ਆ ਨਾ, ਉੱਪਰੋਂ ਬਿਲਕੁਲ ਐਂ ਪੱਧਰ ਸਮੱਧਰ ਤੇ ਲੈਗ ਸਕੋਰ ਵੀ ਬਹੁਤ ਸੋਹਣਾ ਵੱਛੀ ਦੀ।
ਹਾਂਜੀ
ਖੜਨੀ ਖੁੜਨੀ ਦੇਖੋ, ਬੇਲ ਵੀ ਪੂਰੀ ਫੁੱਲ ਆ ਹੈ ਨਾ।
ਹਾਂਜੀ ਹਾਂ,
ਪੂਰਾ ਬਾਈ ਦਾ ਕੱਦ ਛੇ ਫੁੱਟ ਤੋਂ ਉੱਪਰ ਹੈ ਤੇ ਕੋਈ ਭਰਾ ਇਹਨਾਂ ਅੰਦਾਜ਼ਾ ਲਾਵੇ ਤੇ ਵੱਛੀ ਦਾ ਕੱਦ ਵੀ ਮੈਨੂੰ ਪਤਾ ਵੀ ਪੰਜ ਫੁੱਟ ਦੇ ਨੇੜੇ ਤੇੜੇ ਹੋਊਗਾ ਵੱਛੀ ਦਾ ਕੱਦ।
ਹਾਂਜੀ, ਪੰਜ ਫੁੱਟ ਹਾਂ।
ਹਾਂ, ਤੇ ਲੈ ਚੱਲ ਵੀਰੇ, ਸੋਹਣੀ ਵੱਛੀ ਹੈਗੀ, ਚੰਗੀ ਬਰੀਡ ਵਾਲੀ, ਨਿੱਕਾ ਕੰਨ ਹੈਗਾ ਗੋਲ, ਚੰਗੀ ਜਾਤ ਪਾਤ ਹੈ।
ਬਾਕੀ ਜੇ ਕੋਈ ਵੀਰ ਆਪਣੇ ਤੋਂ ਖਰੀਦੂ ਜਿਹੜਾ, ਆਪਾਂ ਉਹਨੂੰ ਰਿਕਾਰਡ ਵੀ ਦੇ ਦਿਆਂਗੇ, ਆਪਣੇ ਕੋਲ ਹੈਗਾ ਰਿਕਾਰਡ ਵੀ।
ਹਾਂਜੀ, ਠੀਕ ਹੈ, ਜਾਣੀ ਕਿ ਚੰਗੀਆਂ ਮਾਵਾਂ ਦੀਆਂ ਵੱਛੀਆਂ,
ਹਾਂਜੀ, ਤੇ ਬਾਕੀ ਇਹਦੀ ਜਿਹੜੀ ਬੱਚੇਦਾਨੀ ਦੀ ਵੀ ਆਪਣੀ ਗਾਰੰਟੀ ਹੋਊਗੀ, ਪੰਜ ਦੀ ਗਾਰੰਟੀ।
ਉਹ ਵੀ ਭਾਵੇਂ ਕੋਈ ਭਰਾ ਦਾ ਵੀ, ਜਾਣੀ ਕਿ ਜਿੰਨੇ ਨਗ ਆ ਬਾਈ ਵੀ ਉਹਦੇ ਵਿੱਚੋਂ ਕੋਈ ਬੰਦਾ ਮਰਜ਼ੀ ਆਪਦਾ ਜਿਹੜਾ ਖਰੀਦੂਗਾ ਤੇ ਆਪਦਾ ਡਾਕਟਰ ਲੈ ਕੇ ਚੈੱਕ ਕਰਾ ਲੇ ਭਾਵੇਂ।
ਹਾਂਜੀ ਹਾਂਜੀ ਹਾਂ, ਵੱਡੀਆਂ ਵੱਛੀਆਂ ਦੋ, ਇਹ ਆਪਣੀ ਬੱਚੇਦਾਨੀ ਦੀ ਤੱਕ ਦੀ ਗਾਰੰਟੀ ਹੋਊਗੀ, ਆਪਣਾ ਪ੍ਰੋਬਲਮ ਨਹੀਂ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਲਓ ਵੀ ਸੱਜਣੋ,
ਬਾਕੀ ਦੰਦੋਂ ਖੀਰੀਆਂ ਮਿਲਣਗੀਆਂ, ਚਾਰ ਹੀ ਥਣ ਮਿਲਣਗੇ।
ਠੀਕ ਹੈ ਜੀ। ਲਓ ਵੀ ਸੱਜਣੋ, ਇਹ ਸਵਾਦ ਆ ਗਿਆ। ਬਾਈ ਕਹਿੰਦਾ ਵੀ ਗਰੰਟੀ ਹੋਊਗੀ, ਦੰਦੋਂ ਖੀਰੀਆਂ ਤੇ ਥਣ ਚਾਰ ਚਾਰ ਹੀ ਹੋਣਗੇ। ਤੇ ਮੰਨ ਕੇ ਚੱਲੋ ਵੀ ਜਿਹੜੀਆਂ ਵੱਡੇ ਕੱਦ ਕਾਠ ਦੀਆਂ ਵੱਛੀਆਂ ਫੁੱਲ ਸਾਈਜ਼ ਦੀਆਂ, ਬਾਈ ਕਹਿੰਦਾ ਵੀ ਜੇ ਕਿਸੇ ਕਈ ਵਾਰੀ ਕਿਸੇ ਭਰਾ ਨੂੰ ਸ਼ੱਕ ਸੁਭਾ ਹੁੰਦੀ ਹੈ ਕਿਸੇ ਗੱਲ ਦੀ ਤੇ ਬੱਚੇਦਾਨੀ ਦੀ ਫੁੱਲ ਗਰੰਟੀ ਹੋਊ ਬਾਈ ਕਹਿੰਦਾ।
ਡਾਊਟ ਹੁੰਦਾ ਹੈਗਾ ਵੀ ਬੱਚੇਦਾਨੀ ਦਾ ਕੋਈ ਹੋਊਗਾ, ਉਹ ਆਪਣੇ ਆਪਣੀਆਂ ਬਾਈ ਚੈੱਕ ਕਰਾਈਆਂ ਹੋਈਆਂ ਬੱਚੇਦਾਨੀਆਂ, ਠੀਕ ਆ, ਜਮਾਂ ਹਾਂਜੀ।
ਠੀਕ ਹੈ, ਹਾਂ, ਨਹੀਂ ਇਹ ਤਾਂ ਹੈ, ਜਿਹੜਾ ਭਰਾ ਖਰੀਦ ਕੇ ਲਿਆਉਂਦਾ ਅਕਸਰ ਉਹ ਤਸੱਲੀ ਕਰਕੇ ਲਿਆਉਂਦਾ। ਵਪਾਰੀ ਵੀਰ ਕੋਲੋਂ ਨਾ ਪਸ਼ੂ ਖਰੀਦਣਾ ਸੌਖਾ ਹੁੰਦਾ ਕਿਉਂਕਿ ਉਹਦੀ ਸਾਰੀ ਤਸੱਲੀ ਕਰੀ ਹੁੰਦੀ ਹੈ। ਤੇ ਹੁਣ ਆ ਗਈ ਤਿੰਨ ਨੰਬਰ ਤੇ ਵੱਛੀ ਬਾਈ ਕੁਲਵਿੰਦਰ, ਇਹਦੀ ਦੱਸ ਕੀ ਡਿਟੇਲ ਆ?
ਇਹ ਨੌ ਮਹੀਨੇ, ਨੌ ਮਹੀਨੇ ਉਮਰ ਹੈ।
ਨੌ ਮਹੀਨੇ ਹੈਗੀ ਉਮਰ ਤੇ ਇਹਦਾ ਪਤਾ ਕਿਹੜੇ ਸੀਮਨ ਦੀ ਵੀਰੇ ਇਹ?
ਇਹ ਡੈਨਮਾਰਕ ਦੇ ਸੀਮਨ ਦੀ ਆ ਜੀ। ਬਾਕੀ ਜੇ ਕੋਈ ਆਪਣੇ ਤੋਂ ਖਰੀਦੂਗਾ ਵੀਰ ਭਰਾ, ਉਹਨੂੰ ਆਪਾਂ ਡਿਟੇਲ ਦੇ ਦਿਆਂਗੇ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਸੋ ਨਿੱਕਾ ਕੰਨ ਹੈਗਾ ਗੋਲ ਤੇ ਵੇਲ ਵੂਲ ਇਹ ਨਾ ਇਹਦੀ ਵੱਛੀ ਦੀ ਚੰਗੀ ਆ, ਸੋਹਣਾ ਰੰਗ ਪ੍ਰਿੰਟ ਆ ਗਿਆ। ਤੇ ਜੇ ਆਪਾਂ ਥਣਾਂ ਦੀ ਗੱਲ ਕਰੀਏ ਤਾਂ ਸਾਰੀਆਂ ਵੱਛੀਆਂ ਹੀ ਨਾ ਬਾਕਮਾਲ ਹੀ ਆ, ਇੱਕ ਦੂਜੀ ਤੋਂ ਵੱਧ ਕੇ ਹੀ ਆ।
ਗੁਲਾਬੀ।
ਹੁਣ ਇਹ ਇਹ ਵੱਛੀ ਦੀ ਵੀ ਝੋਲੀ ਥੱਲਿਓਂ ਐਂ ਜਿਵੇਂ ਗੱਭਣ ਹੁੰਦੀ ਆ ਪੰਜ ਚਾਰ ਮਹੀਨਿਆਂ ਦੀ ਵੱਛੀ ਇਸ ਤਰ੍ਹਾਂ ਦੀ ਆ।
ਹਾਂਜੀ
ਤੇ ਇਹਦਾ ਵੀ ਬਾਡੀ ਬਣਤਰ ਬਹੁਤ ਸੋਹਣਾ ਵੱਛੀ ਦਾ, ਚੰਗੀ ਵੈੜ ਤਿਆਰ ਹੋਊਗੀ, ਰੰਗ ਪ੍ਰਿੰਟ ਵੀ ਸੋਹਣਾ ਆ ਗਿਆ, ਬਾਕੀ ਵੇਲ ਵੂਲ ਵੀ ਚੰਗੀ ਆ। ਤੇ ਲੈਗ ਸਕੋਰ ਦੇਖੋ, ਬਿਲਕੁਲ ਸਿੱਧੀ ਲੱਤ ਆ ਤੇ ਨਾੜਾਂ ਨੂੜਾਂ ਨਾ ਐਂ ਬਹੁਤ ਵਧੀਆ ਵੱਛੀ, ਪਤਲੇ ਪਿੰਡੇ ਦੀ ਆ ਗਈ, ਬਰੀਕੀਆਂ ਬਹੁਤ ਆ ਵੱਛੀ 'ਚ ਹੈ ਨਾ।
ਹਾਂਜੀ ਹਾਂਜੀ, ਕਾਲੇ ਬਹੁਤ ਬਰੀਕ ਆ।
ਤੇ ਬਾਕੀ ਐ ਹੁੰਦਲਹੇ ਦਾ ਕੋਈ ਭਰਾ ਨਾ ਸਮਝੇ ਕੋਈ ਲਿੱਸੀ ਲਾਵੀਂ ਹੋਊ, ਐ ਫਿਰਦੀ ਐ ਦੜੰਗੇ ਲਾਉਂਦੀ, ਬਿਲਕੁਲ ਓਕੇ ਦੀ ਰਿਪੋਰਟ ਹੈ।
ਤੇ ਸੋਹਣਾ ਕੱਦ ਕਾਠ ਆ ਗਿਆ। ਇਹ ਆ ਗਈ ਤਿੰਨ ਨੰਬਰ ਤੇ ਵੱਛੀ। ਤੇ ਤਿੰਨ ਵੱਛੀਆਂ ਆਪਾਂ ਇਦੂ ਪਹਿਲਾਂ ਦਿਖਾਉਂਦੇ ਹਾਂ ਤੇ ਤਿੰਨੇ ਪੂਰੀਆਂ ਟੌਪ ਦੀਆਂ। ਤੇ ਜਿਹੜਾ ਹੁਣ ਤੁਹਾਨੂੰ ਇੱਕ ਨਗੀਨਾ ਦਿਖਾਉਣਾ ਛੋਟੀਆਂ ਵੱਛੀਆਂ ਚੋਂ, ਤੇ ਇਹ ਸਭ ਤੋਂ ਆਤੀ ਆ। ਇਹਦੀ ਕੀ ਡਿਟੇਲ ਆ ਬਾਈ ਕੁਲਵਿੰਦਰ?
ਇਹ ਬਾਈ ਹੈਗੀ ਛੇ ਤੋਂ ਸਾਢੇ ਛੇ ਮਹੀਨੇ ਉਮਰ ਆ।
ਛੇ ਤੋਂ ਸਾਢੇ ਛੇ ਮਹੀਨੇ ਆ ਗਈ ਇਹਦੀ ਉਮਰ ਹੈ।
ਹਾਂਜੀ।
ਤੇ ਇਹਦਾ ਇਹ ਸੀਮਨ ਦਾ ਫਿਰ ਰਿਕਾਰਡ ਉਹ ਬਾਈ ਕਹਿੰਦਾ ਵੀ ਆਪਾਂ ਦੇ ਹੀ ਦੇਵਾਂਗੇ ਸਾਰੀਆਂ ਦਾ।
ਬਾਈ ਆਪਾਂ ਨੂੰ ਵਿੱਚੋਂ ਦੋ ਕੁ ਬੱਚੀਆਂ ਦਾ ਨਹੀਂ ਪਤਾ ਗਾ, ਆਪਾਂ ਆਪਦੇ ਕੋਲ ਨੌਲੇਜ ਦਾ ਮਿਲ ਜੂਗਾ ਜੀ।
ਠੀਕ ਹੈ, ਠੀਕ ਹੈ। ਜਿਵੇਂ ਹੁਣ ਇਹ ਵੱਛੀ ਹੈ, ਇਹਦਾ ਰਿਕਾਰਡ ਤਾਂ ਮਿਲ ਜੂ ਸਾਰਾ। ਠੀਕ ਹੈ। ਲਓ ਵੀ ਸੱਜਣੋ, ਪਿੰਕ ਨੋਜ਼ ਵਾਲੀ ਆ ਗਈ ਤੇ ਮੱਥੇ ਪਟਾ ਜਿਵੇਂ ਘੋੜਿਆਂ ਵਾਲੇ ਕਹਿੰਦੇ ਹੁੰਦੇ ਆ।
ਪਿੰਕ ਨੋਜ਼ ਆ। ਹਾਂਜੀ ਹਾਂਜੀ, ਆਹ ਲੇਵਾ
ਤੇ ਮੈਂ ਕਿਹਾ ਵੀ ਲੈਗ ਸਕੋਰ ਤੇ ਥਣ ਝੋਲੀ ਵੱਛੀ ਦੀ ਬਹੁਤ ਸੋਹਣੀ ਹੈ। ਕੱਲਾ ਕੱਲਾ ਥਣ ਹੈਗਾ, ਚਾਰ ਹੀ ਥਣ ਹੈ ਤੇ ਐ ਨਾ ਪੂਰੀ ਐਨਰਜੀ ਦਿਖਾਉਂਦੀ ਹੈ, ਹਨਾ।
ਹਾਂਜੀ, ਬੜੀ ਐਨਰਜੀ ਬਾਈ।
ਹਾਂ, ਪੂਰੀ ਮੈਂ ਕਿਹਾ ਵੀ ਚੰਗੀ ਭਲੀ ਵੀ ਚੰਗੇ ਵਜਨ ਵਾਲੀ ਵੱਛੀ ਆ ਤੇ ਬਹੁਤ ਵਧੀਆ। ਜੇ ਕਿਸੇ ਭਰਾ ਨੇ ਘਰੇ ਕੋਈ ਨਵਾਂ ਕੰਮ ਕਰਨਾ ਸੱਜਣੋ, ਚੰਗੀਆਂ ਵੱਛੀਆਂ ਪਾਲਣੀਆਂ ਤੇ ਬਹੁਤ ਵਧੀਆ ਵੱਛੀਆਂ ਬਾਈ ਕੋਲੇ। ਬਾਕੀ ਮੁੱਲ ਵੀ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਬਹੁਤ ਸੋਹਣਾ ਬਾਡੀ ਬਣਤਰ ਆ ਜਿਹੜਾ ਵੱਛੀ ਦਾ, ਚੰਗਾ ਬਾਡੀ weight ਆ।
ਆ ਥਣ ਗੁਲਾਬੀ ਥਣ ਬਈ, ਬਹੁਤ ਸੋਹਣੇ ਥਣ, ਤੇ ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ ਪਿੱਛੇ।
ਹਾਂ, ਚਾਰ ਹੀ ਥਣ ਤੇ ਹਾਂ, ਕੈਮਰੇ ਤੇ ਕੋਈ ਨਹੀਂ, ਖੁਰਨੀ ਤੇ ਵਿਖਾ ਦਾਂਗੇ।
ਥਣ ਬਹੁਤ ਸੋਹਣਾ।
ਤੇ ਲੈ ਚੱਲ ਵੀਰੇ, ਸੋਹਣਾ ਵਜਨ ਵਜੂਦ ਚੰਗਾ ਆ ਗਿਆ ਵੱਛੀ ਦਾ। ਤੇ ਕਿੰਨੇ ਮਹੀਨੇ ਉਮਰ ਦੱਸੀ ਇਹਦੀ?
ਤੇ ਸਾਢੇ ਕੁ ਛੇ ਮਹੀਨੇ ਆ
ਸਾਢੇ ਛੇ ਮਹੀਨੇ ਉਮਰ ਆ ਗਈ ਤੇ ਬਹੁਤ ਸੋਹਣਾ ਵਜਨ ਵਜਨ ਨਾ ਵੱਛੀ ਦਾ। ਤੇ ਆਪਾਂ ਜ਼ੂਮ ਕਰਕੇ ਦਿਖਾਉਂਦੇ ਆ, ਥਣ ਇਹਦੇ ਵੱਛੀ ਦੇ ਬਹੁਤ ਸੋਹਣੇ ਆ। ਚਾਰ ਹੀ ਥਣ ਹੈਗੇ, ਵਾਧੂ ਫੋੜ ਛਾਂਗ ਹੈ ਨਹੀਂ ਗੀ। ਮੜੇ ਫੜੀ ਬਈ ਕੁਲਵਿੰਦਰ। ਹਾਂ, ਚਾਰ ਹੀ ਥਣ ਹੈਗੇ, ਗੁਲਾਬੀ ਥਣ ਪੂਰੇ ਬਿੱਥੀ ਤੇ ਲੱਗੇ ਵੇ। ਬਹੁਤ ਸੋਹਣੀ ਵੱਛੀ ਹੈਗੀ ਇਹ। ਇਹ ਆ ਗਈ ਚਾਰ ਨੰਬਰ ਤੇ ਵੱਛੀ ਸੀਗੀ ਤੇ ਪੂਰੀ ਐਂ ਰੰਗ ਪ੍ਰਿੰਟ ਆ ਵੱਛੀ ਦਾ, ਬਹੁਤ ਬਾਕਮਾਲ ਆ। ਤੇ ਹੁਣ ਆ ਗਈ ਪੰਜ ਨੰਬਰ ਵਾਲੀ ਵੱਛੀ। ਇਹਦੀ ਕਿੰਨੀ ਉਮਰ ਆ ਵੀਰੇ?
ਇਹ ਬਾਈ, ਨੌ ਮਹੀਨੇ ਉਮਰ, ਨੌ ਦਸ ਮਹੀਨੇ ਮੰਨ ਕੇ ਚੱਲੋ।
ਨੌ ਮਹੀਨੇ ਆ ਗਈ ਵੱਛੀ ਦੀ ਉਮਰ ਹੈ।
ਹਾਂਜੀ
ਠੀਕ ਹੈ। ਤੇ ਦੰਦੋਂ ਖੀਰੀ ਆ ਗਈ ਇਹ ਵੀ, ਹੈ ਨਾ?
ਹਾਂਜੀ ਹਾਂਜੀ, ਖੀਰੀ ਖੀਰੀ,
ਠੀਕ ਹੈ। ਤੇ ਨਿੱਕਾ ਕੰਨ ਹੈਗਾ, ਗੋਲ ਬੋਦੀ ਵਾਲੀ ਵੱਛੀ ਹੈ ਤੇ ਸੋਹਣਾ ਰੰਗ ਪ੍ਰਿੰਟ ਇਹਦਾ ਵੀ।
ਝੋਲੀ ਬਹੁਤ ਚੰਗੀ ਸੀ।
ਤੇ ਝੋਲੀ ਵੀ ਬਾਈ ਕਹਿੰਦਾ ਵੀ ਵਿਖਾ ਕਰਾਂ ਦੀ। ਤੇ ਚਾਰ ਹੀ ਥਣ ਹੈ, ਐ ਮੋਟੇ ਮੋਟੇ, ਝੋਲੀ ਝੋਲੀ ਫੁੱਲ ਵਧੀਆ ਤੇ ਚੰਗਾ ਵਜਨ ਵਜੂਦ ਆ ਵੱਛੀ ਦਾ, ਸੋਹਣਾ ਬੀਸੀਐਸ ਆ ਬੋਡੀ ਦਾ।
ਹਾਂਜੀ,
ਤੇ ਵੇਲ ਵੂਲ ਵੀ ਪੂਰੀ ਵਧੀਆ ਲੰਮੀ ਲੰਜੀ ਐਨ। ਮੈਂ ਕਿਹਾ ਵੀ ਬਹੁਤ ਵਧੀਆ ਚੰਗੀ ਗਾਂ ਤਿਆਰ ਹੋਊਗੀ। ਜੇ ਕਿਸੇ ਕੋਈ ਭਰਾ ਚੰਗੀ ਕੇਅਰ ਵਾਲਾ ਲੈ ਜੇ ਤੇ ਚੰਗਾ ਬਰੀਡ ਵਾਲੀਆਂ ਵੱਛੀਆਂ, ਤੇ ਬਰੀਡ ਆ ਫਿਰ ਜਿਹੜੀ ਆਪਦਾ ਮੁੱਲ ਪਾਉਂਦੀ ਆ, ਕਿਉਂਕਿ ਹਾਂ ਟੌਪ ਕੁਆਲਿਟੀ ਦੀਆਂ।
ਬੱਚੀਆਂ ਸਾਰੀਆਂ ਟੌਪ ਕੁਆਲਿਟੀ ਦੀਆਂ ਜੀ ਆਪਣੇ ਕੋਲ।
ਐਵੇਂ ਬਾਹਲੀਆਂ ਗੱਲਾਂ ਕਰਨ ਨੂੰ ਤਾਂ ਵੱਛੀ ਜਿਹੜੀ ਇੱਕ ਦੂਜੀ ਖੋਲਦਾ ਬਾਈ ਇੱਕ ਬੰਨ੍ਹ ਕੇ, ਉਹਦੇ ਤੋਂ ਉੱਤੋਂ ਕੋਈ ਖੋਲਦਾ। ਸਾਰੀਆਂ ਵੱਛੀਆਂ ਬਰੀਡ ਵਾਲੀਆਂ ਤੇ ਚੰਗੀਆਂ ਵੱਛੀਆਂ, ਘਰੇ ਪਾਲਣ ਵਾਲੀਆਂ ਵੱਛੀਆਂ, ਸੋਹਣੇ ਕੱਦ ਕਾਠ ਆ ਗਏ। ਇਦੋਂ ਅੱਗੇ ਆ ਗਈ ਛੇ ਨੰਬਰ ਤੇ ਵੱਛੀ। ਲਿਆ ਵੀਰੇ ਇਹਨੂੰ ਵੀ ਬਾਹਰ ਕੱਢ ਲਿਆ ਕਰਾਂ ਦੀ। ਛੇ ਨੰਬਰ ਤੇ ਆ ਗਈ ਵੱਛੀ। ਇਹਦੀ ਕਿੰਨੀ ਉਮਰ ਆ ਗਈ ਕੁਲਵਿੰਦਰ?
ਇਹ ਵੀ ਬਾਈ ਦਸ ਮਹੀਨੇ ਉਮਰ।
ਦਸ ਮਹੀਨੇ ਆ ਗਈ ਵੱਛੀ ਦੀ ਉਮਰ ਹੈ ਨਾ।
ਹਾਂਜੀ,
ਠੀਕ ਹੈ। ਲਓ ਜੀ, ਦੰਦੋਂ ਖੀਰੀ ਹੈਗੀ ਨਾ ਇਹ?
ਖੀਰੀ। ਹਾਂਜੀ ਹਾਂਜੀ,
ਠੀਕ ਹੈ। ਬੋਡੀ ਬਣਤਰ ਵੀ ਵਧੀਆ, ਨਿੱਕਾ ਕੰਨ ਹੈਗਾ ਗੋਲ, ਚੰਗੀ ਜਾਤ ਵਾਲੀ ਵੱਛੀ ਆ।
ਪਾਰਾ ਪਾਰਾ ਕੁਆਲਿਟੀ ਬਹੁਤ ਚੰਗੀ, ਸਾਰੀਆਂ ਮੱਛੀਆਂ ਪੂਰੀਆਂ ਟੌਪ ਦੀਆਂ।
ਹਾਂ, ਥਣ ਥਣ ਚਾਰ ਚਾਰ ਹੀ ਥਣ ਤੇ ਥਣ ਵੀ ਪੂਰੇ ਬਿੱਥੀ ਤੇ ਲੱਗੇ ਵੇ।
ਹਾਂਜੀ,
ਥਣ ਚਾਰ ਚਾਰ ਥਣ ਤੇ ਦੰਦੋਂ ਖੀਰੀਆਂ ਮਿਲਣਗੀਆਂ। ਬਾਈ ਕਹਿੰਦਾ ਵੀ ਕਿਤੋਂ ਮਰਜ਼ੀ ਆ ਜੇ ਬੰਦਾ, ਐਂ ਨਹੀਂ ਵੀ ਕੋਈ ਵੱਛੀ ਚੌਗੀ ਨਿਕਲ ਆਊਗੀ, ਕੋਈ ਐ ਹੋ ਜੂ, ਹੈ ਨਾ।
ਨਹੀਂ, ਉਹ
ਸੋਹਣੇ ਸੋਹਣੇ ਨਗ ਆ ਤੇ ਚੰਗਾ ਬਰੀਡ ਵਾਲੀਆਂ ਵੱਛੀਆਂ। ਆ ਆ ਗਈ ਸੱਤ ਨੰਬਰ ਤੇ ਵੱਛੀ, ਦੇਖੋ ਪੰਜ ਮਹੀਨੇ ਆ ਗਈ ਵੱਛੀ ਦੀ ਉਮਰ ਤੇ ਰੰਗ ਪ੍ਰਿੰਟ ਨਾ ਚਮਕ ਦਮਕਾ ਜਿਹੜਾ ਇਹਦਾ ਵੀ ਪੂਰੀ ਫੁੱਲ ਆ ਤੇ ਬਰੀਡ ਵਾਲੀ ਆ ਵੱਛੀ, ਨਿੱਕਾ ਕੰਨ ਹੈਗਾ, ਦੇਖੋ ਕਰਾਂ ਦੀ।
ਇਹਦੀ ਪੰਜ ਮਹੀਨੇ ਉਮਰ ਹੈ।
ਹੁਣ ਇਦੋਂ ਅੱਗੇ ਮੌਸਮ ਵੀ ਇਹਨਾਂ ਦਾ ਠੰਡ 'ਚ ਤਾਂ ਇਹ ਐਂ ਚੰਬਲ ਜਾਂਦੀਆਂ ਮੈਂ ਕਿਹਾ, ਤੇ ਚੰਗੀ ਖੁਰਾਕ ਖਰੂਕ ਪਈ ਨਾ ਵੱਛੀ ਬਹੁਤ ਸੋਹਣੀ ਬਣੂਗੀ।
ਬਿਊਟੀ ਬਹੁਤ ਆ ਵੱਛੀ ਦੀ ਬਹੁਤ।
ਤੇ ਚਾਰ ਹੀ ਥਣ ਹੈਗੇ, ਫੋੜ ਛਾਂਗ ਹੈ ਨਹੀਂ ਗੀ। ਬਿਊਟੀ ਵੀ ਪੂਰੀ ਫੁੱਲ ਆ ਤੇ ਬਰੀਡ ਵੀ ਪੂਰੀ ਫੁੱਲ ਆ, ਰੰਗ ਪ੍ਰਿੰਟ ਵੀ ਸੋਹਣਾ ਆ ਗਿਆ।
ਹਾਂਜੀ
ਚੰਗਾ ਕੋਈ ਭਰਾ ਕੇਅਰ ਵਾਲਾ ਲੈ ਗਿਆ ਤੇ ਚੰਗੀਆਂ ਵਹਿੜਾਂ ਤਿਆਰ ਹੋ ਜਾਣਗੀਆਂ ਤੇ ਵੱਛੀਆਂ ਪੂਰੀਆਂ ਬਰੀਡ ਵਾਲੀਆਂ ਫੁੱਲ। ਇਦੋਂ ਅੱਗੇ ਆਪਾਂ ਤੁਹਾਨੂੰ ਦਿਖਾਉਣੀ ਹੈ ਕਿ ਜਰਸੀ ਪੰਜਾਬ ਵਾਲੀ, ਤੇ ਉਹ ਆ ਗਈ ਜੀ ਅੱਠ ਨੰਬਰ ਤੇ। ਇਹ ਅੱਠ ਨੰਬਰ ਤੇ ਆ ਗਈ ਪੰਜਾਬ ਵਾਲੀ ਜਰਸੀ।
ਹਾਂਜੀ ਹਾਂਜੀ ਦੇਖ,
ਲਿਆ ਵੀ ਕਰਾਂ ਦੀ, ਕਿਆ ਬਾਤ ਹੈ। ਦੇਖੋ ਜੀ ਝਾਕਣੀ ਝੁਕਣੀ ਪਹਿਲਾਂ ਵੱਛੀ ਦਾ ਨਖਰਾ ਨੁਖਰਾ ਦੇਖੋ। ਕੁਲਵਿੰਦਰ, ਕਿੰਨੀ ਉਮਰ ਆ ਗਈ ਇਹਦੀ?
ਇਹ ਬਾਈ ਹੈਗੀ ਆ ਤਕਰੀਬਨ ਸੱਤ ਕੁ ਮਹੀਨੇ ਉਮਰ ਹੈ ਜੀ।
ਸੱਤ ਮਹੀਨੇ ਉਮਰ ਆ ਗਈ। ਇਹਦਾ ਪਤਾ ਇਹ ਆਪ ਕਿਹੜੇ ਸੀਮਨ ਦੀ ਹੈ ਵੀਰੇ?
ਇਹ ਬਾਈ ਆਪਾਂ ਨੂੰ ਟਾਈਸਨ ਦੀ ਦੱਸਿਆ ਹੈਗਾ।
ਇਹ ਟੈਸ਼ਨ ਦੀ ਹੈ।
ਹਾਂਜੀ, ਮਦਰ ਰਿਕਾਰਡ ਇਹਦਾ ਪੱਚੀ ਲੀਟਰ ਦਾ ਹੈਗਾ।
ਇਹਦਾ ਮਦਰ ਕਾਰਡ ਕੋਈ? ਪੱਚੀ ਲੀਟਰ ਆ ਗਿਆ ਇਹਦਾ ਮਦਰ ਕਾਰਡ।
ਬੱਚੀ ਪੂਰੇ ਚੰਗੇ ਫਾਰਮ ਦੀ, ਆਪਾਂ ਫਾਰਮ ਦੀ ਵੀਡੀਓ ਵੀ ਦਿਖਾ ਦਿਆਂਗੇ ਅਗਲੇ ਨੂੰ।
ਠੀਕ ਹੈ, ਠੀਕ ਹੈ ਵੀਰੇ, ਵੀ ਜਿਹੜੇ ਫਾਰਮ 'ਚ ਆਪਾਂ ਖਰੀਦੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਸੋਹਣਾ ਬੋਡੀ ਬਣਤਰ ਆ ਵੱਛੀ ਦਾ, ਫੇਸ ਕੁਆਲਿਟੀ ਬਹੁਤ ਵਧੀਆ, ਨਿੱਕਾ ਜਿਹਾ ਫੇਸ, ਅਗਲਾ ਕਹਿੰਦਾ ਕੌਲੀ 'ਚ ਪਾਣੀ ਪਿਆਲਾ ਤੇ ਉਹ ਗੱਲ ਹੀ ਹੈ।
ਬਿਲਕੁਲ ਠੰਡਾ ਕਰਮ।
ਨਿੱਕਾ ਨਿੱਕਾ ਕੰਨ ਹੈਗਾ ਚਾਰ ਚਾਰ ਉਂਗਲਾਂ ਦਾ ਤੇ ਮੋਟੀ ਅੱਖ, ਮੱਥੇ 'ਚ ਟੋਆ। ਪੰਜਾਬ ਵਾਲੀ ਜਰਸੀ ਪੱਕੇ ਰੰਗ ਵਾਲੀ ਆ ਗਈ, ਸੋਹਣਾ ਰੰਗ ਆ ਗਿਆ ਬਦਾਮੀ ਕਲਰ ਤੇ ਥਣ ਝੋਲੀ ਵੀ ਪੂਰੀ ਵਧੀਆ। ਰੋਕੀ ਮਾੜੀ ਜਿਹੀ ਕਰਾਂ।
ਥਣ ਬਹੁਤ ਵਧੀਆ ਲੱਗਿਆ ਜੀ।
ਹਾਂ, ਥੋੜ੍ਹਾ ਬੱਚੀਆਂ ਕੈਮਰੇ ਤੋਂ ਡਰ ਜਾਂਦੇ ਆ।
ਉਹ ਦਿਖਾ।
ਤੇ ਚਾਰ ਹੀ ਥਣ ਹੈਗੇ ਤੇ ਝੋਲੀ ਝਾਲੀ ਤਾਂ ਥੱਲੋਂ ਐ ਜਿਵੇਂ ਗੱਭਣ ਹੁੰਦੀ ਹੈ ਨਾ।
ਹਾਂਜੀ,
ਤੇ ਬਹੁਤ ਸੋਹਣੀ ਵੱਛੀ ਆ ਗਈ, ਪੰਜਾਬ ਵਾਲੀ ਜਰਸੀ ਆ ਗਈ। ਤੇ ਇਹਦਾ ਮਦਰ ਰਿਕਾਰਡ ਦੁੱਧ ਦਾ ਕੀ ਹੈ ਵੀਰੇ?
ਪੱਚੀ ਲੀਟਰ ਹੈ ਜੀ ਮਦਰ ਮਿਲਕ।
ਪੱਚੀ ਲੀਟਰ ਹੈ, ਠੀਕ ਹੈ।
ਹਾਂਜੀ
ਲਓ ਵੀ ਸੱਜਣੋ, ਬਹੁਤ ਸੋਹਣੀ ਵੱਛੀ ਆ ਪੰਜਾਬ ਵਾਲੀ ਜਰਸੀ। ਜੇ ਕਿਸੇ ਭਰਾ ਨੇ ਘਰੇ ਕੋਈ ਬਰੀਡ ਤੇ ਕੰਮ ਕਰਨਾ, ਨਾਲੇ ਤੇ ਵੱਛੀਆਂ ਬੁੱਛੀਆਂ ਚੰਗੇ ਘਰੇ ਬੱਚੇ ਪਾ ਪਾਊਗੀ ਇਹ ਤੇ ਸੋਹਣੀ ਵਹਿੜ ਤਿਆਰ ਹੋ ਜੂ ਪੰਜਾਬ ਵਾਲੀ ਜਰਸੀ ਪਿਓਰ। ਐ ਮੈਂ ਕਿਹਾ ਵੀ ਕੋਈ ਆਏ ਨਾ ਕੋਈ ਭਰਾ ਹਿਮਾਚਲ ਵਾਲੀ ਨਾ ਸਮਝੇ, ਐ ਉੱਡ ਜੂ ਉੱਡ ਜੂ ਕਰਦੀ ਹੈ, ਹਨਾ ਬਈ।
ਹਾਂਜੀ ਹਾਂ, ਸੋਹਣੀ ਬਣੀ ਵੀ ਆ ਪੂਰੀ ਬਸ।
ਸੋਹਣਾ ਬੋਡੀ weight ਆ ਗਿਆ ਤੇ ਐ ਚੰਗੀ ਗਰੋਥ ਆ ਵੱਛੀ ਦੀ। ਪੰਜ ਮਹੀਨੇ ਬਾਈ ਨੇ ਉਮਰ ਦੱਸੀ ਇਹਦੀ, ਹਜੇ ਸੱਤ ਮਹੀਨੇ ਉਮਰ ਹੈਗੀ ਤੇ ਟੈਸ਼ਨ ਦੀ ਦੱਸਿਆ ਤੇ ਮਦਰ ਕਾਰਡ ਵੀ ਪੱਚੀ ਪਲੱਸ ਬਾਈ ਕਹਿੰਦਾ ਤੇ ਸੋਹਣੇ ਹੋਏ, ਫੇਸ ਕੁਆਲਿਟੀ ਵੀ ਬਹੁਤ ਸੋਹਣੀ ਹੈ।
ਇਹ ਸੱਤ ਮਹੀਨੇ ਆ ਜੀ ਇਹਦੀ। ਹਾਂਜੀ
ਲੈ ਚੱਲ ਵੀਰੇ ਕਰਾਂ ਦੀ, ਵੇਲ ਬੂਲ ਵੀ ਪੂਰੀ ਫੁੱਲ ਆ ਤੇ ਵਧੀਆ ਬੋਡੀ ਬਣਤਰ, ਚੰਗਾ ਬੋਡੀ weight ਆ ਗਿਆ। ਤੇ ਸਾਰੀਆਂ ਵੱਛੀਆਂ ਨਾ ਬਰੀਡ ਵਾਲੀਆਂ, ਇੱਕ ਵੱਛੀ ਆ ਗਈ ਸੀ ਵਿੱਚ ਜਰਸੀ ਦੀ ਤੇ ਸੱਤ ਆ ਗਈਆਂ ਐਚ ਐਫ ਦੇ ਵਿੱਚ। ਮੈਂ ਕਿਹਾ ਵੀ ਕਿਆ ਬਾਤ ਹੀ ਹੈ, ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਛੀ ਵਿਖਾਈ ਆ ਬਲੈਕ ਕਲਰ 'ਚ, ਫੇਸ ਕੁਆਲਿਟੀ ਦੇਖੋ, ਬੋਦੀ ਵਾਲੀ ਵੱਛੀ ਆ। ਤੇ ਦੋ ਨੰਬਰ ਤੇ ਵਿਖਾਈ ਆ ਉਹ ਦੂਜਾ ਦੇ ਆ, ਇੱਕ ਨੂੰ ਬੰਨ੍ਹ ਤੇ ਦੂਜੀ ਨੂੰ ਖੋਲ੍ਹ ਲਓ, ਉਹ ਗੱਲ ਆ।
ਹਾਂਜੀ, ਪੂਰਾ ਟੌਪ ਦੀਆਂ ਵੱਛੀਆਂ ਸਾਰੀਆਂ।
ਹਾਂ, ਇੱਕ ਦੂਜੇ ਚੜ੍ਹਦੀ ਚੜ੍ਹਦੀ ਆ। ਤੇ ਕੁਲਵਿੰਦਰ, ਫਿਰ ਇਹਨਾਂ ਦੀ ਡਿਮਾਂਡ ਕੀ ਰਹੂ ਵੀਰੇ?
ਇਹ ਬਾਈ ਜੀ ਇਹਨਾਂ ਦਾ ਜਿਹੜਾ ਤਿੰਨ ਸਟੇਟਾਂ ਦਾ ਕਿਰਾਇਆ ਫ੍ਰੀ ਕਰਦੇ ਆ, ਪੰਜਾਬ, ਹਰਿਆਣਾ, ਰਾਜਸਥਾਨ।
ਠੀਕ ਹੈ ਜੀ।
ਇੱਕ ਲੱਖ ਚਾਲੀ ਹਜ਼ਾਰ ਚ ਪਹੁੰਚ ਕਰ ਦਿਆਂਗੇ ਅੱਠ ਵੱਛੀਆਂ ਦੀ।
ਅੱਠ ਵੱਛੀਆਂ ਦੀ ਪਹੁੰਚ ਹੋ ਜੂਗੀ ਪੰਜਾਬ, ਰਾਜਸਥਾਨ ਤੇ ਹਰਿਆਣਾ, ਪਹੁੰਚ ਫ੍ਰੀ।
ਤੇ ਹਰਿਆਣਾ। ਹਾਂਜੀ ਹਾਂਜੀ, ਪਹੁੰਚ ਫ੍ਰੀ ਹੋ ਜੂ ਅੱਠ ਵੱਛੀਆਂ ਜੇ ਕੋਈ ਇਕੱਠੀਆਂ ਲੈਂਦਾ।
ਅੱਠ ਵੱਛੀਆਂ ਦੀ, ਦੰਦੋਂ ਖੀਰੀਆਂ ਤੇ ਚਾਰ ਚਾਰ ਹੀ ਥਣ ਹੋਣਗੇ।
ਤੇ ਜੇ ਚਾਰ ਚਾਰ ਹੀ ਥਣ ਮਿਲਣਗੇ। ਹਾਂਜੀ, ਤੇ ਜੇ ਕਿਸੇ ਵੀਰ ਨੇ ਇੱਕ ਵੱਛੀ ਖਰੀਦਣੀ ਹੋਊਗੀ ਤਾਂ ਉਹਦੇ 'ਚ ਜਿਵੇਂ ਇਹਦਾ ਰੇਟ ਪੱਚੀ ਹਜ਼ਾਰ ਆ, ਇਹਦਾ ਪੈਂਤੀ ਹਜ਼ਾਰ ਆ, ਇਹਦਾ ਅਠਾਰਾਂ ਹਜ਼ਾਰ ਆ ਜੀ, ਇਹਨਾਂ ਦਾ ਪੰਦਰਾਂ ਪੰਦਰਾਂ ਹਜ਼ਾਰ ਆ ਜੀ।
ਠੀਕ ਹੈ ਜੀ। ਹਾਂ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਪੰਦਰਾਂ ਪੰਦਰਾਂ ਹਜ਼ਾਰ ਰੁਪਈਆ।
ਇੱਥੋਂ ਲੈ ਕੇ ਆਹ ਤਿੰਨ, ਮੰਨ ਲਓ ਇੱਕ, ਦੋ, ਤਿੰਨ ਤੇ ਆਹ ਪੰਜ ਵੱਛੀਆਂ ਵਿੱਚ ਹੀ ਜਾ, ਇਹ ਪੰਦਰਾਂ ਪੰਦਰਾਂ ਹਜ਼ਾਰ,
ਠੀਕ ਹੈ। ਹਾਂ, ਠੀਕ ਹੈ। ਇਹ ਪੰਦਰਾਂ ਪੰਦਰਾਂ ਵਾਲੀਆਂ ਆਈਆਂ। ਠੀਕ ਹੈ। ਤੇ ਜਿਹੜੀ ਵੱਡੀ ਵੱਛੀ ਹੈਗੀ ਬਰੀਡ ਵਾਲੀ, ਇਹ ਆ ਗਈ ਪੈਂਤੀ ਦੀ ਹੈ।
ਇਹਦਾ ਪੈਂਤੀ ਹਜ਼ਾਰ, ਉਹਦਾ ਪੱਚੀ ਹਜ਼ਾਰ ਆ ਜੀ।
ਠੀਕ ਹੈ, ਉਹਦਾ ਪੱਚੀ ਹਜ਼ਾਰ ਰੁਪਈਆ।
ਜੇ ਕੋਈ ਜੋੜਾ ਲੈਂਦਾ ਇਕੱਠਾ ਤਾਂ ਆਪਾਂ ਇਹ ਮੰਨ ਲਓ ਵੀ ਪੰਜਾਹ ਹਜ਼ਾਰ 'ਚ ਜੋੜਾ ਦੇ ਦਾਂਗੇ,
ਹਾਂ, ਪੰਜਾਹ ਹਜ਼ਾਰ ਦਾ ਜੋੜਾ ਦੇ ਦਾਂਗੇ। ਊਂ ਬਣਦਾ ਕੰਮ ਮੰਨ ਕੇ ਚੱਲ ਵੀ ਪੈਂਤੀ ਤੇ ਪੱਚੀ ਸੱਠ ਹਜ਼ਾਰ ਰੁਪਈਆ ਬਣਦਾ।
ਸੱਠ ਹਜ਼ਾਰ ਬਣਦਾ।
ਤੇ ਬਾਈ ਕਹਿੰਦਾ ਵੀ ਆਪਾਂ ਪੰਜਾਹ ਦਾ ਜੋੜਾ ਦੇ ਦਾਂਗੇ ਜੇ ਕੋਈ ਭਰਾ ਜੋੜਾ ਖਰੀਦੂਗਾ। ਜੇ ਕੋਈ ਸਾਰੀਆਂ ਖਰੀਦਦਾ ਤੇ ਬਾਈ ਕਹਿੰਦਾ ਵੀ ਫਿਰ ਪਹੁੰਚ ਫ੍ਰੀ ਹੈ। ਜੇ ਕੋਈ ਨੇੜੇ ਤੇੜੇ ਦਾ, ਕੁਲਵਿੰਦਰ, ਕਈ ਵਾਰੀ ਐਂ ਹੁੰਦਾ ਵੀ ਕੋਈ ਆਪਣੇ ਨੇੜੇ ਤੇੜੇ ਦਾ ਬੰਦਾ ਖਰੀਦ ਲਿਆ, ਅਗਲਾ ਕਹਿੰਦਾ ਫਿਰ ਸਾਨੂੰ ਕਿਹੜਾ।
ਆਹ ਜੋੜਾ ਲੈ ਲੂਗਾ ਨੇੜੇ ਦਾ ਕੋਈ ਤੇ ਆਪਾਂ ਉਹ ਸੌ ਕਿਲੋਮੀਟਰ ਤੱਕ ਜੋੜੇ ਦੀ ਪਹੁੰਚ ਕਰ ਦਾਂਗੇ, ਫ੍ਰੀ ਕਰ ਦਾਂਗੇ।
ਹਾਂ, ਜੋੜੇ ਦੀ ਵੀ ਯਾਨੀ ਕਿ ਕੱਲੀ ਕੱਲੀ 'ਚ ਵੀ ਬਾਈ ਕਹਿੰਦਾ ਵੀ ਆਪਾਂ ਰਿਆਇਤ ਕਰਾਂਗੇ।
ਹਾਂਜੀ ਹਾਂਜੀ, ਕਰ ਦਿਆਂਗੇ।
ਬਿਲਕੁਲ ਜੈਨੂਅਨ ਜਿਹੇ ਰੇਟ ਹੁੰਦੇ ਆ ਬਾਈ ਦੇ। ਇੱਕ ਲੱਖ ਚਾਲੀ ਹਜ਼ਾਰ ਰੁਪਈਏ ਦੇ ਵਿੱਚ ਤੁਹਾਨੂੰ ਅੱਠ ਨਾਗ ਸੱਜਣੋਂ ਮਿਲ ਜਾਣਗੇ। ਤੇ ਜੇ ਕੋਈ ਕੱਲੀ ਕੱਲੀ ਖਰੀਦੂਗਾ, ਜਿਵੇਂ ਹੁਣ ਇੱਕ ਵੱਛੀ ਆ ਆ ਗਈ ਖੜੀ ਸਾਹਮਣੇ, ਨਗੀਨਾ ਪੀਸ ਹੀ ਹੈ, ਬਹੁਤ ਚੰਗੇ ਸੀਮਨ ਦੀ ਆ, ਚੰਗਾ ਮਦਰ ਕਾਰਡ ਆ ਗਿਆ। ਬਾਕੀ ਜਿਹੜੀ ਬਰੀਡ ਆ ਉਹ ਤਾਂ ਫਿਰ ਮੂੰਹੋਂ ਬੋਲਦੀ ਆ, ਬਾਹਲਾ ਕੁਛ ਕਹਿਣ ਦੀ ਲੋੜ ਨਹੀਂ। ਤੇ ਪੂਰੀ ਅੱਤ ਆ ਗਈ। ਇਹ ਮਿਲ ਜੂ ਕੁਲਵਿੰਦਰ ਪੰਦਰਾਂ ਹਜ਼ਾਰ ਦੀ।
ਹਾਂਜੀ, ਪੰਦਰਾਂ ਹਜ਼ਾਰ ਦੀ ਜੇ ਕੋਈ ਜੋੜਾ ਲਊਗਾ, ਪੰਦਰਾਂ ਹਜ਼ਾਰ ਜੋੜਾ ਲੈ ਲੂਗਾ ਕੋਈ, ਇਹਨਾਂ 'ਚ ਜੋੜਾ ਬਣਾ ਲੂ ਤਾਂ ਵੀ ਪੰਦਰਾਂ ਹਜ਼ਾਰ ਪਰ ਵੱਛੀ ਦਾ ਰਹੂਗਾ।
ਪੰਦਰਾਂ ਹਜ਼ਾਰ ਰੁਪਈਏ ਦੇ ਵਿੱਚ ਪੂਰੀ ਬਰੀਡ ਵਾਲੀ ਤੁਹਾਨੂੰ ਗਾਂ ਮਿਲ ਜੂ। ਹਾਂ, ਠੀਕ ਆ,
ਉਹ ਸੌ ਕਿਲੋਮੀਟਰ ਦੀ ਪਹੁੰਚ ਹੋ ਜੂ ਜੋੜੇ ਦੀ।
ਪਹੁੰਚ ਹੋ ਜੂ ਜੋੜੇ ਦੀ।
ਹਾਂਜੀ, ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਨੰਬਰ ਬੋਲਦੇ ਉਹਦਾ। ਠੀਕ ਹੈ ਜੀ। ਲਓ ਵੀ ਸੱਜਣੋ, ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅੱਠ ਨਾਗ ਦਿਖਾਤੇ, ਅੱਠੇ ਨਾਗ ਪੂਰੇ ਵਧੀਆ ਟੌਪ ਦੇ ਆ। ਇੱਕ ਆ ਗਈ ਵਿੱਚ ਜਰਸੀ ਤੇ ਬਾਕੀ ਐਚ ਐਫ ਦੇ ਆ ਗਏ ਨਾਗ। ਬਹੁਤ ਸੋਹਣੀਆਂ ਵੱਛੀਆਂ।
ਬਾਕੀ ਜੇ ਕੋਈ ਵੀਰ ਮੇਰਾ ਵੀਰ ਕੱਲੀ ਖਰੀਦੂਗਾ, ਕੱਲੀ 'ਚ ਪਹੁੰਚ ਹੋਣੀ ਨੀ ਗੀ, ਪਹੁੰਚ ਨਹੀਂ ਹੋਣੀ।
ਹਾਂ, ਕੱਲੀ ਦੀ ਨਹੀਂ ਹੋਣੀ ਗੀ।
ਹਾਂਜੀ ਹਾਂਜੀ, ਕੱਲੀ ਦੀ ਪਹੁੰਚ ਨਹੀਂ ਹੋਣੀ ਗੀ,
ਠੀਕ ਹੈ, ਠੀਕ ਹੈ ਜੀ। ਲਓ ਵੀ ਸੱਜਣੋ, ਬਾਈ ਕਹਿੰਦਾ ਜੇ ਕੋਈ ਕੱਲੀ ਖਰੀਦੂਗਾ ਫਿਰ ਉਹਦੀ ਪਹੁੰਚ ਨਹੀਂ ਗੀ ਹੋਣੀ ਫਿਰ, ਕਿਉਂਕਿ ਰੇਟ ਬਾਈ ਕਹਿੰਦਾ ਵੀ ਆਪਾਂ ਜਾਇਜ਼ ਹੀ ਕਰਦੇ ਹੁੰਦੇ ਆ, ਕੋਈ ਬਾਹਲਾ ਭੰਨ ਤੋੜ ਵਾਲਾ ਵੀਰ ਨਾ ਕੰਮ ਕਰੇ।
ਬਸ ਬਸ ਉਹਦੇ 'ਚ ਛੋੜ ਹੀ ਹੋਣੀ ਹੈਗੀ ਆ ਬਸ।
ਠੀਕ ਆ, ਛੋੜ ਹੀ ਹੋਣੀ ਆ। ਇੱਕ ਲੱਖ ਚਾਲੀ ਹਜ਼ਾਰ ਰੁਪਏ ਦੇ ਵਿੱਚ ਸੱਜਣੋ ਤੁਹਾਨੂੰ ਅੱਠ ਨਗ ਮਿਲ ਜਾਣਗੇ। ਕੱਲੀ ਕੱਲੀ ਖਰੀਦੂਗਾ ਤਾਂ ਰੇਟ ਉਹੋ ਜਿਹਾ ਹੋ ਜਾਊਗਾ। ਬਾਕੀ ਆਪਾਂ ਵੀਡੀਓ ਦੇ ਵਿੱਚ ਸਾਰੀ ਡਿਟੇਲ ਦੇਤੀ ਆ ਤੇ ਮਿਲਦੇ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ। ਬਾਈ ਦਾ ਨੰਬਰ ਆ ਜੀ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਤੇ ਵੀਡੀਓ ਵੇਖਣ ਲਈ ਵੀ ਧੰਨਵਾਦ ਸਾਰੇ ਭਰਾਵਾਂ ਦਾ। ਸਤਿ ਸ਼੍ਰੀ ਅਕਾਲ ਜੀ।